ਗੁਰੂ ਪਾਤਸ਼ਾਹ ਜੀ ਚਲੇ ਗਏ। ਗੁਰੂ ਪਾਤਸ਼ਾਹ ਜੀ ਅਸਾਮ ਦੀ ਧਰਤੀ ਤੇ ਬੈਠੇ ਆ। ਇੱਕ ਆਨੰਦ ਵਿਆਹ ਤੋਂ ਚੌਂਤੀ ਸਾਲ ਬਾਅਦ ਸਮਾਂ ਆਇਆ ਜੀ ਸੋਲਾਂ ਸੌ ਛਿਆਹਠ, ਬਾਈ ਦਸੰਬਰ ਆਸਾ ਦੀ ਵਾਰ ਦਾ ਕੀਰਤਨ ਹੋਇਆ, ਅਰਦਾਸ ਹੋਈ ਤੇ ਭਾਈ ਦਇਆ ਸਿੰਘ ਕਹਿਣ ਲੱਗਾ, ਪਾਤਸ਼ਾਹ ਜੀ ਨੇ ਹਾਥੀ ਦਾ ਮੁਕਾਬਲਾ ਕਰਨਾ, ਉਹ ਨਹੀਂ ਕਿਤੇ ਲੱਭਦਾ। ਕਲਗੀ ਵਾਲੇ ਪਾਤਸ਼ਾਹ ਕਹਿੰਦੇ, ਵੇਖੋ ਕਿਤੇ ਇਸ਼ਨਾਨ ਪਾਣੀ ਕਰਦਾ ਹੋਵੇ, ਲੇਟ ਉੱਠਿਆ ਹੋਏਗਾ, ਵੇਖੋ ਤੇ ਸਹੀ। ਜਦੋਂ ਜਾ ਕੇ ਸਿੱਖਾਂ ਨੇ ਵੇਖਿਆ, ਕਿਲੇ ਵਿੱਚੋਂ ਕਿਤੇ ਉਹ ਨਾ ਲੱਭਾ। ਜਦੋਂ ਕੰਧ ਵੱਲ ਨਿਗਾਹ ਮਾਰੀ ਤੇ ਰੱਸੇ ਲਮਕੇ ਪਏ, ਅੱਧਾ ਇੱਕ ਹਿੱਸਾ ਰੱਸੇ ਦਾ ਥੱਲੇ ਟੁੱਟਿਆ ਪਿਆ, ਕੁਝ ਉੱਪਰ ਲਮਕੀ ਜਾਣ। ਭਾਈ ਦਇਆ ਸਿੰਘ ਕਹਿਣ ਲੱਗਾ, ਪਾਤਸ਼ਾਹ ਸਾਨੂੰ ਲੱਗਦਾ ਹੈ ਵੀ ਦੁਨੀ ਚੰਦ ਪੰਜ ਸੱਤ ਸਾਥੀ ਲੈ ਕੇ ਨੱਸ ਗਿਆ, ਉਹ ਮੈਦਾਨੇ ਜੰਗ ਵਿੱਚੋਂ ਨੱਸ ਗਿਆ। ਹੁਣ ਗੁਰਦੇਵ ਪਾਤਸ਼ਾਹ ਦੇ ਮੂੰਹੋਂ ਸਹਿ ਸੁਭਾਈ ਨਿਕਲਿਆ, ਕਹਿਣ ਲੱਗੇ, ਜਿਸ ਮੌਤ ਤੋਂ ਡਰਦਾ ਨੱਸਿਆ ਨਾ, ਯਾਦ ਰੱਖਿਓ ਮੌਤ ਆਏਗੀ ਜ਼ਰੂਰ, ਪਰ ਜੇ ਇੱਥੇ ਹਾਥੀ ਨਾਲ ਲੜਦਾ ਮਾਰਿਆ ਜਾਂਦਾ, ਉਹਦੇ ਨਾਂ ਤੇ ਮੇਲੇ ਲੱਗਦੇ, ਗੁਰਪੁਰਬ ਦਿਹਾੜੇ ਮਨਾਏ ਜਾਂਦੇ, ਲੋਕ ਨਮਸਕਾਰਾਂ ਕਰਦੇ, ਸ਼ਹੀਦ ਹੋ ਗਿਆ ਗੁਰੂ ਦੀ ਖਾਤਰ, ਧਰਮ ਦੀ ਖਾਤਰ। ਘਰ ਮਰੇਗਾ, ਲੋਕ ਲਾਹਨਤਾਂ ਪਾਉਣਗੇ, ਮਰੇਗਾ ਜ਼ਰੂਰ, ਮੌਤ ਅਟੱਲ ਆਏਗੀ ਜ਼ਰੂਰ। ਹੁਣ ਇਹ ਘਰ ਚਲਿਆ ਜਾਂਦਾ ਹੈ, ਇਹਨੂੰ ਘਰ ਇਤਿਹਾਸਕਾਰ ਲਿਖਦੇ ਆ ਵੀ ਕੁਝ ਬੁਲਾਏ ਗਏ ਵੈਦ ਵੀ ਇਹਦਾ ਇਲਾਜ ਕਰੋ। ਉਹ ਇਲਾਜ ਕਰ ਰਹੇ ਸੀ, ਲੱਤ ਨੂੰ ਕੁਝ ਆਰਾਮ ਆ ਰਿਹਾ ਸੀ। ਇੱਕ ਦਿਨ ਮੀਂਹ ਪੈਂਦਾ ਸੀ, ਪਾਥੀਆਂ।
ਦਸਮ ਪਾਤਸ਼ਾਹ ਮਹਾਰਾਜ ਦਾ। ਸੋ ਜੇ ਅਸੀਂ ਮਹਾਰਾਜ ਸਾਨੂੰ ਇਹ ਸਾਡੇ ਵਾਸਤੇ ਉਪਕਾਰ ਕੀਤੇ, ਛੋਟਾ ਜਿਹਾ ਜੀਵਨ ਮਹਾਰਾਜ ਦਾ, ਬਤਾਲੀ ਸਾਲ ਉਮਰ ਐਵੇਂ ਲੰਘ ਜਾਂਦੀ ਹੈ। ਸਾਡੇ ਸੱਠ ਸੱਠ ਸਾਲ ਉਮਰ ਲੰਘੀ, ਸਾਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਲੰਘੀ। ਮਹਾਰਾਜ ਨੇ ਬਤਾਲੀ ਸਾਲ ਵਿੱਚ ਐਸੇ ਕਾਰਜ ਕੀਤੇ ਜਿਹੜੇ ਸਦੀਆਂ ਵਿੱਚ ਨਹੀਂ ਕਰ ਸਕਦੇ। ਲੋਕਾਂ ਦੀ ਸੋਚ ਬਦਲੀ। ਸਭ ਤੋਂ ਔਖਾ ਕੰਮ ਲੋਕ ਕਿਸੇ ਦੀ ਸੋਚ ਬਦਲਣੀ ਹੈ, ਉਹ ਵੀ ਇਸ ਤੋਂ ਦੱਬੇ ਲੋਕਾਂ ਦੀ ਸੋਚ ਬਦਲੀ, ਉਹਨਾਂ ਦੇ ਹੱਥ ਵਿੱਚ ਤਲਵਾਰ ਫੜਾਈ, ਉਹਨਾਂ ਨੂੰ ਲੜਨਾ ਸਿਖਾਇਆ, ਜ਼ੁਲਮ ਨਾਲ ਲੜਨਾ ਸਿਖਾਇਆ। ਇਹ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦੀ ਦੇਣ ਹੈ। ਅਸੀਂ ਯਤਨ ਕਰੀਏ, ਮਹਾਰਾਜ ਚਰਨਾਂ ਅਰਦਾਸ ਕਰੀਏ, ਅਸੀਂ ਉਹਨਾਂ ਦੇ ਦੱਸੇ ਉਪਦੇਸ਼ ਚੱਲ ਸਕੀਏ। ਪਹਿਲੇ ਇੱਕ ਹੋਰ ਮਹਾਰਾਜ ਹੁਕਮ ਆ, ਦੋਵੇਂ ਵੇਲੇ ਗੁਰੂ ਘਰ ਵਿੱਚ ਆਪਾਂ ਹਾਜ਼ਰੀ ਭਰਨੀ। ਦੂਜਾ ਹੁਕਮ ਜਿਹੜੇ ਨੰਦੇੜ ਵਿੱਚ ਸਿੱਖ ਸੰਗਤਾਂ ਨੂੰ ਕੀਤੇ, ਉਹਦੇ ਵਿੱਚ ਹੁਕਮ ਆ ਦੋਵੇਂ ਵੇਲੇ ਸਿੱਖ ਗੁਰੂ ਘਰ ਵਿੱਚ ਆਏ। ਸੋ ਅਸੀਂ ਠੀਕ ਹੈ, ਅਸੀਂ ਗੁਰਪੁਰਬ ਵਾਲੇ ਬੜੇ ਇਕੱਠ ਹੋਇਆ।
ਬਾਕੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਭਾਈ ਬਲਜੀਤ ਸਿੰਘ ਜੀ ਨੇ ਦੱਸ ਹੀ ਦਿੱਤਾ ਹੈ ਕਿ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਨਗਰ ਕੀਰਤਨ ਦੇ ਵਿੱਚ ਅੱਜ ਜੋ ਅਸੀਂ ਸਵੇਰੇ ਬਹੁਤ ਹੀ ਜਾਣੀ ਕਿ ਸਤਿਕਾਰਯੋਗ ਸਾਡੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵਾਲਿਆਂ ਨੇ ਸਵੇਰ ਦੀ ਜਿਹੜੀ ਆਰੰਭਤਾ ਸੀ ਸੁਖਮਨੀ ਸਾਹਿਬ ਦੇ ਪਾਠ ਤੋਂ ਕੀਤੀ ਸੀ।
ਅੱਜ ਸਾਹਿਬ ਇਕਬਾਲ ਸਰਬੰਸਦਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਮੈਂ ਆਪਣੀ ਕਮੇਟੀ ਵੱਲੋਂ, ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਆਪਾਂ ਉਹਨਾਂ ਦੇ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤੇ ਹਨ, ਉਹਨਾਂ ਤੇ ਚੱਲ ਕੇ ਆਪਾਂ ਸਿੱਖ ਧਰਮ ਨੂੰ ਜਿਹੜਾ ਵਾ ਹੋਰ ਅੱਗੇ ਲੈ ਕੇ ਜਾਈਏ। ਸਾਡੇ ਸਿੱਖ ਧਰਮ ਦੇ ਵਿੱਚ ਸਾਨੂੰ ਕੋਈ ਇਹੋ ਜਿਹੀ ਮਿਸਾਲ ਨਹੀਂ ਮਿਲਦੀ ਵੀ ਜਿਹੋ ਜਿਹੇ ਸਾਨੂੰ ਇਹੋ ਜਿਹੇ ਸਰਮਸਥਾਨੀ ਜਿਹੜੇ ਨੇ ਸਾਡੇ ਪੈਦਾ ਹੋਏ ਨੇ, ਅਤੇ ਅੱਜ ਸਾਨੂੰ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦਿਆਂ ਹੋਇਆਂ ਹੀ ਸਾਨੂੰ ਚੱਲਣਾ ਚਾਹੀਦਾ ਹੈ। ਅਤੇ ਮੈਂ ਇੱਕ ਹੋਰ ਨਾਲ ਜ਼ਰੂਰ ਬੇਨਤੀ ਕਰਦਾ ਹਾਂ ਵੀ ਅੱਜ ਦੇ ਦਿਹਾੜੇ 'ਤੇ ਜ਼ਰੂਰ ਸਾਨੂੰ ਇਹ ਪ੍ਰਣ ਜ਼ਰੂਰ ਕਰਨਾ ਚਾਹੀਦਾ ਕਿ ਜਿਹੜੀ ਸਾਡੀ ਆਪਣੀ ਸਿੱਖ ਕਮਿਊਨਿਟੀ ਦੇ ਬੱਚੇ ਜਿਹੜੇ ਨੇ ਨਸ਼ੇ ਵੱਲ ਜਾ ਰਹੇ ਨੇ, ਉਹ ਨਸ਼ਿਆਂ ਤੋਂ ਦੂਰ ਕਰਨ ਲਈ ਆਪਾਂ ਕੋਈ ਨਾ ਕੋਈ ਪ੍ਰਬੰਧਕ ਕਮੇਟੀ ਜਾਂ ਹੋਰ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਇੰਤਜ਼ਾਮ ਕਰੀਏ, ਤਾਂ ਕਿ ਸਾਡਾ ਜਿਹੜੀ ਸਿੱਖ ਕੌਮ ਆ ਜਿਹੜੀ ਇਸ ਪਾਸਿਓਂ ਹਟ ਕੇ ਗੁਰੂ ਦੇ ਨਾਲ ਗੁਰੂ ਦੀ ਨਾਮ ਲੇਵਾ ਸੰਗਤ ਜਿਹੜੀ ਆ ਉਹ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਅੱਜ ਜੋ ਸਮਾਗਮ ਹੈ, ਉਹਦੇ ਸੰਬੰਧ 'ਚ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਦੀ ਸਾਰੇ ਹੀ ਨਗਰ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਜਿਹੜੇ ਅੱਜ ਦੇ ਦੀਵਾਨ ਸੀ ਗੁਰੂ ਗੋਬਿੰਦ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਦੇ ਵਿੱਚ, ਬਹੁਤ ਹੀ ਸਤਿਕਾਰਯੋਗ ਗੁਰੂ ਰਾਮਦਾਸ ਘਰ ਦੇ ਵਰਸਾਏ ਹੋਏ ਜਿਹੜੇ ਜਿਹੜੇ ਹਜ਼ੂਰੀ ਰਾਗੀ ਸੀ ਭਾਈ ਸਤਨਾਮ ਸਿੰਘ ਜੀ, ਉਹਨਾਂ ਨੇ ਤਾਂਤੀ ਸਾਜ਼ਾਂ ਨਾਲ ਬਹੁਤ ਹੀ ਸੁੰਦਰਮਈ ਢੰਗ ਨਾਲ ਕੀਰਤਨ ਦੀ ਸੇਵਾ ਕੀਤੀ ਹੈ ਤੇ ਉਹਨਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ ਵਾ। ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਆ ਵੀ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਰਬਾਬ ਨਾਲ ਕੀਰਤਨ ਕਰਦੇ ਹੁੰਦੇ ਸਨ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਵੀ ਉਹਨਾਂ ਦੀ ਜਿਹੜੀ ਭਾਈ ਮਰਦਾਨਾ ਜੀ ਕੋਲ ਰਬਾਬ ਹੁੰਦੀ ਸੀ, ਉਹਦੇ ਨਾਲ ਕੀਰਤਨ। ਇਹ ਜਿਹੜੀ ਕੀਰਤਨ ਦੀ ਸ਼ੈਲੀ ਆ ਅਸਲ 'ਚ ਤੇ ਇਹ ਹੈ, ਇਹਨੇ ਫਿਰ ਥੋੜ੍ਹੇ ਜਿਹੇ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੇ ਦੂਜਾ ਮਾਡਰਨ ਰੂਪ ਧਾਰ ਧਾਰਨ ਕਰ ਲਿਆ। ਅਸਲ ਜਿਹੜੀ ਪੁਰਾਤਨ ਸ਼ੈਲੀ ਉਹਨੇ ਸਾਡੀ ਇਹ ਤਾਂਤਾਂ ਵਾਲੀ ਸ਼ੈਲੀ ਹੈ। ਇਹਦੇ ਵਿੱਚ ਤੇ ਜੋ ਕੀਰਤਨੀ ਕੀਰਤਨ ਸੁਣਦੇ ਨੇ ਉਹ ਬਹੁਤ ਹੀ ਆਨੰਦ ਲੈਂਦੇ ਨੇ। ਤੇ ਅੱਜ ਉਹਨਾਂ ਨੇ ਵੀ ਸੰਗਤਾਂ ਨੂੰ ਬਹੁਤ ਹੀ ਨਿਹਾਲ ਕੀਤਾ। ਉਸ ਤੋਂ ਬਾਅਦ ਭਾਈ ਜਸਵਿੰਦਰ ਸਿੰਘ ਜੀ ਆਜ਼ਾਦ ਢਾਡੀ ਲੱਗੇ ਸਨ, ਉਹਨਾਂ ਨੇ ਵੀ ਸੰਗਤਾਂ ਨੂੰ ਐ ਪੂਰਾ ਯਾਨੀ ਕਿ ਚੌਦਾਂ ਜੰਗਾਂ ਦਾ ਵਿਸਥਾਰ ਪੂਰਵਕ ਜਿਹੜਾ ਅਸੀਂ ਚਾਨਣਾ ਪਾਇਆ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਬਾਕੀ ਸਾਰੀ ਸੰਗਤ ਨੂੰ ਸਾਨੂੰ ਇਹੋ ਹੀ ਮੈਸੇਜ ਹੈ, ਗੁਰੂ ਗੋਬਿੰਦ ਪਾਤਸ਼ਾਹ ਦੇ ਧੀਆਂ ਪੁੱਤਰ ਬਣੋ ਤੇ ਖੰਡੇ ਦੀ ਪੌਲ ਲਓ, ਅੰਮ੍ਰਿਤ ਛਕੋ ਤੇ ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਅੱਜ ਗੁਰਦੁਆਰਾ ਸਿੰਘ ਸਭਾ ਧਾਰੀਵਾਲ ਵਿਖੇ ਮਨਾਏ ਗਏ। ਧੰਨ ਧੰਨ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੀ ਉਮਰ ਲਗਭਗ, ਉਹਨਾਂ ਦਾ ਬੜਾ ਛੋਟਾ ਜਿਹਾ ਜੀਵਨ ਸੀ ਬਤਾਲੀ ਸਾਲ ਦਾ, ਸਾਰੀ ਉਮਰ ਸੰਘਰਸ਼ ਕੀਤਾ। ਸੰਘਰਸ਼ ਦਾ ਕਾਰਨ ਮਨੁੱਖੀ ਬਰਾਬਰਤਾ ਔਰ ਜਿਹੜਾ ਆਪਸੀ ਭੇਦਭਾਵ ਔਰ ਧਾਰਮਿਕ ਆਜ਼ਾਦੀ, ਇਹਦੇ ਲਈ ਸੰਘਰਸ਼ ਕੀਤਾ। ਉਸ ਸਮੇਂ ਕਿਸੇ ਵੀ ਮਨੁੱਖ ਨੂੰ ਐਸਾ ਅਧਿਕਾਰ ਨਹੀਂ ਸੀ ਉਹ ਆਪਣੀ ਮਰਜ਼ੀ ਦੇ ਧਰਮ ਦੀ ਪਾਲਣਾ ਕਰ ਸਕੇ। ਔਰ ਜਾਤ ਪਾਤ ਦਾ ਇੰਨਾ ਉਦੋਂ ਭੇਦਭਾਵ ਕੀਤਾ ਜਾਂਦਾ ਸੀ, ਨੀਵੀਂ ਜਾਤ ਦੇ ਲੋਕਾਂ ਨੂੰ ਬਹੁਤ ਹੀ ਉਹਨਾਂ ਦੀ ਬੁਰੀ ਹਾਲਤ ਸੀ। ਦਸਮ ਪਾਤਸ਼ਾਹ ਮਹਾਰਾਜ ਨੇ ਸਾਰਾ ਸੰਘਰਸ਼ ਹੀ ਇਸ ਜਿਹੜਾ ਉਹਨਾਂ ਦਾ ਮੇਨ ਜਿਹੜਾ ਇਹੋ ਸੀ ਜਿਹੜਾ ਬੜਾ ਕਾਰਨ ਕਿ ਮਨੁੱਖੀ ਬਰਾਬਰਤਾ ਹੋਏ। ਉਹ ਸਾਰਿਆਂ ਨੂੰ ਇੱਕੋ ਬਾਟੇ ਵਿੱਚ ਖੰਡੇ ਦੀ ਪਹੁਲ ਛਕਾਈ ਤੇ ਸਾਰੇ ਮਨੁੱਖਾਂ ਨੂੰ ਬਰਾਬਰਤਾ ਬਖਸ਼ੀ ਔਰ ਧਾਰਮਿਕ ਆਜ਼ਾਦੀ ਦਵਾਈ। ਔਰ ਸਾਰਾ ਇਸ ਲਈ ਉਹਨਾਂ ਨੇ ਮਾਤਾ ਪਿਤਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾ ਦਿੱਤਾ। ਔਰ ਅੱਜ ਸਾਰਾ ਸੰਸਾਰ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦਾ ਇਹ ਇਸ ਗੱਲ ਦਾ ਰਿਣੀ ਆ ਕਿ ਉਹਨਾਂ ਸਾਨੂੰ ਇਹ ਅਧਿਕਾਰ ਦਵਾਇਆ ਕਿ ਅਸੀਂ ਅੱਜ ਧਾਰਮਿਕਤਾ ਦੇ ਆਜ਼ਾਦ ਹਾਂ, ਜਿਹੜਾ ਮਰਜ਼ੀ ਧਰਮ ਅਪਣਾ ਸਕਦੇ ਹਾਂ, ਸਾਰੀ ਮਨੁੱਖੀ ਬਰਾਬਰਤਾ ਹੈ। ਔਰ ਇਹ ਤੇ ਜਿਹੜਾ ਹਿੰਦੁਸਤਾਨ ਦੇਸ਼, ਭਾਰਤ ਦੇਸ਼ ਸਾਡਾ, ਇੱਕ ਕਵੀ ਨੇ ਲਿਖਿਆ, ਜੇ ਦੇਸ਼ ਦੇਸ਼ ਨਾ ਹੋਤਾ ਅਗਰ ਗੁਰੂ ਦਸ਼ਮੇਸ਼ ਨਾ ਹੋਤਾ। ਇਹ ਜਿਹੜੀ ਅੱਜ ਹਿੰਦੁਸਤਾਨ ਦੀ ਹੋਂਦ ਹੈ ਉਹ ਦਸਮ ਪਾਤਸ਼ਾਹ ਮਹਾਰਾਜ ਕਰਕੇ ਹੋਇਆ। ਔਰ ਇਹ ਅੱਜ ਦੇ ਸਮੇਂ 'ਚ ਇਸ ਤਰ੍ਹਾਂ ਗੁਰਪੁਰਬ 'ਤੇ ਅਸੀਂ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦਾ ਜਿਹੜਾ ਸਾਨੂੰ ਉਪਦੇਸ਼ ਬਖਸ਼ਿਆ ਬਖਸ਼ਿਆ ਇੱਕ ਉਹਨਾਂ ਨੇ ਸਾਨੂੰ ਪੂਰਨ ਮਨੁੱਖ ਬਣਨ ਦੀ ਇੱਕ ਮਹਾਰਾਜ ਨੇ ਸਾਨੂੰ ਉਪਦੇਸ਼ ਕੀਤਾ, ਨਸ਼ੇ ਤੋਂ ਰਹਿਤ, ਇੱਕ ਚੰਗੀ ਸੋਚ ਵਾਲਾ, ਉੱਚੇ ਚਰਨ ਵਾਲਾ। ਇਹ ਮਹਾਰਾਜ ਨੇ ਸਾਨੂੰ ਕਿਹਾ ਕਿਸੇ ਨਾਲ ਜੋ ਭੇਦਭਾਵ, ਸਿੱਖ ਜਿਹੜਾ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਭਾਵੇਂ ਨੀਵੀਂ ਜਾਤ ਦਾ ਜਾਂ ਵੱਡੀ ਜਾਤ ਦਾ। ਗੁਰੂ ਘਰ ਵਿੱਚ ਦੇ ਚਾਰ ਦਰਵਾਜ਼ੇ ਰੱਖੇ ਗਏ, ਚਾਰੇ ਜਿਹੜੇ ਵਰਨ ਆ ਉੱਥੇ ਆ ਕੇ ਮੱਥਾ ਟੇਕ ਸਕਦੇ। ਇਹ ਧੰਨ ਧੰਨ ਦਸਮ ਪਾਤਸ਼ਾਹ ਦੀ ਜਿਹੜੀ ਮਹਾਨ ਦੇਣ ਨੂੰ ਕੋਟ ਕੋਟ ਪ੍ਰਣਾਮ। ਸਾਰੀ ਸੰਗਤ ਨੂੰ, ਸਾਰੇ ਵਰਗ ਦੇ ਲੋਕਾਂ ਨੂੰ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਆਉਣ ਦਾ ਸਮਾਂ ਮਿਲਿਆ ਜੇ ਤੇ ਛੱਤੀ ਖੂਹੀ ਗੁਰਦੁਆਰੇ ਹਰ ਸਾਲ ਬਹੁਤ ਵਧੀਆ ਸਮਾਗਮ ਕਰਾਉਂਦੇ ਨੇ, ਕਾਫੀ ਸੰਗਤ ਵੀ ਆਉਂਦੀ ਨੇ, ਰਾਤ ਦੇ ਵੀ ਸਮਾਗਮ ਚੱਲਦੇ ਨੇ, ਉਹਦੇ ਬਾਰੇ ਦੱਸ ਦਿਓ, ਅੱਜ ਪਹੁੰਚੇ ਜੇ ਇੱਥੇ।
ਮੈਂ ਸਾਰੇ ਹੀ ਸੰਸਾਰ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੁਰਦੁਆਰਾ ਸਿੰਘ ਸਭਾ ਛੱਤੀ ਖੂਹੀ ਧਾਰੀਵਾਲ ਦੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਅੱਜ ਦਾ ਜਿਹੜਾ ਦੀਵਾਨ ਸਜਾਇਆ ਔਰ ਕਰੀਬ ਕਰੀਬ ਇੱਕ ਮਹੀਨੇ ਤੋਂ ਇਹ ਜਿਹੜਾ ਪ੍ਰੋਗਰਾਮ ਚਲਾ ਰਹੇ ਨੇ। ਔਰ ਅੱਜ ਦਾ ਜਿਹੜਾ ਮੇਨ ਪ੍ਰੋਗਰਾਮ ਸੀਗਾ, ਉਹਦੇ ਵਿੱਚ ਇਹਨਾਂ ਨੇ ਇੱਕ ਸਿੱਖੀ ਦੀ ਐਗਜ਼ਾਮਪਲ ਜਿਹੜੀ ਆ ਉਹ ਕ੍ਰੀਏਟ ਕੀਤੀ ਹੈ ਕਿ ਪਾਠ ਕਰਾਉਣ ਤੋਂ ਬਾਅਦ ਤੰਤੀ ਸਾਜ਼ ਜਿਹੜੇ ਸਾਡੇ ਗੁਰੂਆਂ ਗੁਰੂ ਸਾਜ਼ ਵਜਾਉਂਦੇ ਸੀਗੇ, ਉਹਨਾਂ ਦੇ ਨਾਲ ਕੀਰਤਨ ਹੋਇਆ ਹੈ ਔਰ ਬਹੁਤ ਹੀ ਭਾਵੁਕ ਔਰ ਜਿਹੜਾ ਸੂਰਵੀਰਤਾ ਭਰਿਆ ਜਿਹੜਾ ਸਾਡਾ ਜਿਹੜੇ ਸਾਡੇ ਢਾਡੀ ਜਥੇ ਨੇ, ਉਹ ਉਹ ਉਹਨਾਂ ਨੇ ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸਿੱਖਿਆਵਾਂ ਬਾਰੇ ਸਾਨੂੰ ਪਟਨਾ ਲੈ ਗਏ, ਸਾਨੂੰ ਅਨੰਦਪੁਰ ਸਾਹਿਬ ਤੱਕ ਲਿਆਏ। ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਿਹੜਾ ਹੈਗਾ ਸਿੱਖਾਂ ਨੂੰ, ਸਾਰੀ ਸੰਗਤ ਨੂੰ ਜਿਹੜਾ ਹੈਗਾ ਸਿੱਖੀ ਬਾਰੇ, ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਬਾਰੇ ਜਿਹੜਾ ਹੈਗਾ ਜਾਣਕਾਰੀ ਦਿੱਤੀ। ਸੋ ਮੈਂ ਸ੍ਰੀ ਗੁਰੂ ਸਿੰਘ ਸਭਾ ਛੱਤੀ ਖੂਹੀ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਇੱਕ ਯੁੱਗ ਪੁਰਸ਼ ਨੇ, ਜਿਨ੍ਹਾਂ ਨੇ ਸਮਾਜਿਕ ਬਰਾਬਰਤਾ, ਆਰਥਿਕ ਬਰਾਬਰਤਾ, ਧਾਰਮਿਕ ਬਰਾਬਰਤਾ ਲਿਆ ਕੇ ਇੱਕ ਬਹੁਤ ਹੀ ਵੱਡਾ ਪਰਿਵਰਤਨ ਜਿਹੜਾ ਭਾਰਤ ਦੀ ਰਾਜਨੀਤੀ ਦੇ ਵਿੱਚ, ਭਾਰਤ ਨਹੀਂ ਪੂਰੇ ਵਿਸ਼ਵ ਦੀ ਰਾਜਨੀਤੀ ਦੇ ਵਿੱਚ ਉਹਨਾਂ ਨੇ ਲਿਆਂਦਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਇੱਕ ਬੇਨਤੀ ਕਰਦਾ ਸਾਰੀ ਸਿੱਖ ਸੰਗਤ ਨੂੰ ਕਿ ਅਸੀਂ ਜਦੋਂ ਵੀ ਗੁਰੂ ਘਰ ਗੁਰੂ ਘਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਗੁਰੂ ਅਗਰ ਮਨਾਉਂਦੇ ਹਾਂ, ਅਸੀਂ ਕੋਈ ਨਗਰ ਕੀਰਤਨ ਕੱਢਦੇ ਹਾਂ, ਤੇ ਜਿਹੜਾ ਸਾਡੇ ਨਗਰ ਕੀਰਤਨ ਦੀ ਅਗਵਾਈ ਜਿਹੜੀ ਆ ਉਹ ਨਿਹੰਗ ਸਿੰਘਾਂ ਨੂੰ ਕਰਨੀ ਚਾਹੀਦੀ ਹੈ।
ਹਾਂ।
ਨਿਹੰਗ ਸਿੰਘ ਅਗਵਾਈ ਕਰਨ ਔਰ ਜਿਹੜੇ ਸਾਡੇ ਦੀਵਾਨ ਸਜਦੇ ਨੇ ਉਹਨਾਂ ਦੇ ਵਿੱਚ ਤੰਤੀ ਸੱਜਣ ਸਾਜ਼ਾਂ ਦੇ ਨਾਲ ਨਾਲ ਜਿਹੜੇ ਢਾਡੀ ਜਥੇ ਜ਼ਰੂਰ ਬੁਲਾਏ ਜਾਣ, ਜਿਹੜੇ ਸਾਡੇ ਵਿੱਚ ਇੰਨਾ ਜੋਸ਼ ਭਰ ਦਿੰਦੇ ਆ ਕਿ ਸਾਨੂੰ ਆਪਣੀ ਸਿੱਖੀ ਦਾ ਜਿਹੜਾ ਉਹ ਪਤਾ ਲੱਗਦਾ ਔਰ ਸਾਨੂੰ ਆਪਣੀ ਸਿੱਖੀ 'ਤੇ ਮਾਣ ਮਹਿਸੂਸ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਹਾਜ਼ਰੀ ਭਰੀ ਹੈ ਸਮਾਗਮਾਂ ਦੇ ਵਿੱਚ।
ਹਾਂਜੀ, ਪਹਿਲੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਾਰੀਵਾਲ ਵਿਖੇ ਛੱਤੀ ਖੂਹੀ ਵਿਖੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਬਹੁਤ ਹੀ ਮਹਾਨ ਜਿਹੜਾ ਗੁਰਮਤਿ ਸਭਾ ਦਾ ਸਮਾਗਮ ਜਿਹੜਾ ਗੁਰਦੁਆਰਾ ਸਿੰਘ ਸਭਾ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਤੰਤੀ ਸਾਜ਼ ਜਿਹੜੇ ਉਹ ਇਹ ਪੁਰਾਤਨ ਜਿਹੜੀ ਰਵਾਇਤਾਂ ਨੇ, ਜਿਹੜੀਆਂ ਗੁਰੂ ਨਾਨਕ ਦੇਵ ਜੀ ਨੇ ਸਟਾਰਟ ਕੀਤੀਆਂ ਸੀ। ਭਾਈ ਮਰਦਾਨਾ ਜੀ ਦੇ ਰਬਾਬ ਜਿਹੜੀ ਹੈ, ਉਹ ਜਿਹੜੇ ਤੰਤੀ ਸਾਜ਼ ਸੀਗੇ, ਉਹਨਾਂ ਨਾਲ ਜਿਹੜੀ ਹੈ ਪਖਾਵਜ ਵੱਜਦੀ ਸੀ, ਜਿਹੜੇ ਕਿ ਗੁਰੂ ਘਰਾਂ ਦੀ ਸ਼ਾਨ ਹੁੰਦੇ ਸਨ। ਅਤੇ ਜਿਹੜੇ ਢਾਡੀ ਢਾਡੀ ਜਥੇ ਦੀ ਸ਼ੁਰੂਆਤ ਗੁਰੂ ਹਰਗੋਬਿੰਦ ਸਿੰਘ ਜੀ ਨੇ ਕਰਾਈ ਅਤੇ ਜਿਹੜੇ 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 ਹੈਗੇ ਆ ਆਪਣੇ ਤੰਤੀ ਸਾਜ਼ਾਂ ਦੀ ਸ਼ੁਰੂਆਤ ਉਹ ਸਾਡੇ ਗੁਰੂ ਨਾਨਕ ਦੇਵ ਜੀ ਨੇ ਕੀਤੀ, ਤਾਂ ਬਹੁਤ ਹੀ ਵਧੀਆ ਲੱਗਿਆ। ਬਹੁਤ ਹੀ ਬਹੁਤ ਹੀ ਆਨੰਦਮਈ ਜਿਹੜਾ ਹੈਗਾ ਢਾਡੀ ਜਥਾ, ਉਹਨਾਂ ਨੇ ਜੋਸ਼ੀਲੀਆਂ ਵਾਰਾਂ ਗਾਈਆਂ, ਮਨ ਨੂੰ ਬ- ਬੜਾ ਵੀਰ ਰਸ ਆ ਰਿਹਾ ਸੀਗਾ ਅਤੇ ਬਹੁਤ ਹੀ ਵਧੀਆ ਲੱਗਿਆ। ਸਾਰੇ ਬਹੁਤ ਪ੍ਰਸੰਨ ਖੁਸ਼ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।